ਮੈਂ ਸੰਤੋਖ ਸਿੰਘ ਕੌੜਾ, ਪਿੰਡ ਰਾਜਾ ਸਾਂਸੀ, ਸੰਤੋਖ ਸੁਸਾਇਟੀ ਦਾ ਪ੍ਰਧਾਨ। ਮੈਂ ਬਿਆਨ ਕਰਦਾ ਹਾਂ ਕਿ ਜਿਹੜੀ ਕੱਲ ਹਰਿਮੰਦਰ ਸਾਹਿਬ ਦੇ ਲਾਗੇ ਬਾਬਾ ਅੰਬੇਦਕਰ ਦੀ ਮੂਰਤੀ ਦੇ ਨਾਲ ਜੋ ਖਿਲਵਾੜ ਕੀਤਾ ਹੈ, ਬਹੁਤ ਮੰਦਭਾਗਾ ਹੈ ਅਤੇ ਨਿੰਦਣਯੋਗ ਹੈ। ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਕਿ ਇਹੋ ਜਿਹੀਆਂ ਸ਼ਰਾਰਤਾਂ ਨੂੰ ਨੱਥ ਪਾਈ ਜਾਵੇ ਅਤੇ ਪੰਜਾਬ ਦੀ ਵਿਸ਼ੇਸ਼ਤਾ ਨੂੰ ਵਿਗੜਦਾ ਵਿਗਾੜਦਿਆਂ ਹੋਇਆਂ ਇਹਨਾਂ ਨੂੰ ਸੰਭਾਲਿਆ ਜਾਵੇ। ਐਡੀ ਮੰਦਭਾਗੀ ਘਟਨਾ ਜੋ ਕਿ ਸਾਡੇ ਪੰਜਾਬ ਦੇ ਵਿੱਚ ਵਿਗਾੜ ਪਾ ਰਹੀ ਆ ਤੇ ਸਾਰਿਆਂ ਨਾਲ ਲੜਾ ਰਹੀ ਆ। ਇਸ ਜਿਸ ਵੀ ਬੰਦੇ ਨੇ ਇਹ ਸ਼ਰਾਰਤ ਕੀਤੀ ਆ, ਉਹ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ ਉਹਨੂੰ ਸਜ਼ਾ ਵੀ ਦਿੱਤੀ ਜਾਵੇ ਤੇ ਅੱਗੋਂ ਤੋਂ ਇਹੋ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਜੋ ਕਿ ਬਹੁਤ ਹੀ ਮਾੜੀ ਘਟਨਾ ਹੋਈ ਹੈ। ਇਹ ਨਿੰਦਣਯੋਗ ਹੈ ਅਤੇ ਸਾਡੀ ਸੁਸਾਇਟੀ ਇਹਨੂੰ ਨਿੰਦ ਕੇ, ਨਿੰਦਣਯੋਗ ਕਰਕੇ ਇਸ ਤੇ ਬੁਰੀ ਨਜ਼ਰ ਨਾਲ ਇਹਨਾਂ ਦੇ ਨਾਲ ਜਿਹੜਾ ਹੈ ਸਲੂਕ ਕੀਤਾ ਜਾਵੇ, ਜੋ ਕਿ ਡਾਕਟਰ ਅੰਬੇਦਕਰ ਇੱਕ ਐਡੇ ਵੱਡੇ ਵਿਦਵਾਨ ਹੋ ਕੇ, ਜਿਨ੍ਹਾਂ ਨੇ ਸੰਵਿਧਾਨ ਨੂੰ ਲਿਖਿਆ ਹੈ, ਹਿੰਦੁਸਤਾਨ ਦੇ ਕਾਨੂੰਨ ਨੂੰ ਬਣਾਇਆ ਹੈ, ਐਡੇ ਵੱਡੇ ਵਧੀਆ ਅਤੇ ਮਿਹਨਤੀ ਡਾਕਟਰ ਅੰਬੇਦਕਰ ਸਨ, ਜਿਨ੍ਹਾਂ ਨੇ ਹਰ ਇੱਕ ਕਿਸਮ ਦੇ ਵਿੱਚ ਸਹਿਯੋਗ ਦੇ ਕੇ ਪੰਜਾਬ ਵਾਸੀਆਂ ਦਾ ਮਾਣ ਵਧਾਇਆ ਹੈ। ਮੈਂ ਦੁਬਾਰਾ ਨਿੰਦਦਾ ਹਾਂ ਕਿ ਇਹ ਬਹੁਤ ਨਿੰਦਣਯੋਗ ਘਟਨਾ ਹੈ ਜੋ ਕੱਲ ਵਾਪਰੀ ਹੈ ਪੰਜ- ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਇਸ ਲਈ ਸਾਡੀ ਸੁਸਾਇਟੀ ਇਸ ਦੀ ਨਿੰਦਿਆ ਕਰਦੀ ਹੈ ਅਤੇ ਨਿੰਦਿਆ ਕਰਦੀ ਰਹੇਗੀ। ਇਹਨਾਂ ਵਿਅਕਤੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ। ਮੈਂ ਸੰਤੋਖ ਸਿੰਘ ਕੌੜਾ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਬਿਆਨ ਕਰਦਾ।